ਸਤਿ ਸ਼੍ਰੀ ਅਕਾਲ ਜੀ, ਮੈਂ ਸਰਵ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਪਿੰਡ, ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ। ਜੋ ਫਲਦਾਰ ਬੂਟੇ ਆਪਣੇ ਕੋਲੇ ਲੱਗੇ ਹੁੰਦੇ ਆ, ਦਸੰਬਰ ਦੇ ਵਿੱਚ ਆਪਾਂ ਉਹਨਾਂ ਦੀ ਵਿਸ਼ੇਸ਼ ਤੌਰ ਤੇ ਦੇਖਭਾਲ ਕਰਨੀ ਪੈਂਦੀ ਹੈ, ਕਿਉਂਕਿ ਦਸੰਬਰ ਦੇ ਵਿੱਚ ਬਹੁਤ ਸਾਰੀ ਠੰਡ ਪੈਂਦੀ ਹੈ। ਉਹਨਾਂ ਵਾਸਤੇ ਆਪਾਂ ਨੂੰ ਕਿਹੜੇ ਪ੍ਰਬੰਧ ਕਰਨੇ ਜ਼ਰੂਰੀ ਨੇ? ਦਸੰਬਰ ਜਨਵਰੀ ਦੇ ਵਿੱਚ ਆਪਾਂ ਪੱਤਝੜੀ ਬੂਟਿਆਂ ਦੀ ਕਾਂਟ ਛਾਂਟ ਵੀ ਕਰਨੀ ਹੁੰਦੀ ਹੈ ਤੇ ਜਾਂ ਜਿਹੜੇ ਦੂਜੇ ਹੋਰ ਸਾਰੇ ਬੂਟੇ ਆਉਂਦੇ ਆ, ਉਹਨਾਂ ਨੂੰ ਆਪਾਂ ਖਾਦਾਂ ਵੀ ਦੇਣੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ, ਉਹਦੇ ਵਿੱਚ ਆਪਾਂ ਇੱਕ ਤਾਂ ਦਸੰਬਰ ਮਹੀਨੇ ਦੇ ਵਿੱਚ ਆਪਾਂ ਬੂਟਿਆਂ ਨੂੰ ਠੰਡ ਤੋਂ ਬਚਾਅ ਕਿਵੇਂ ਕਰ ਸਕਦੇ ਹਾਂ, ਦੂਜਾ ਜਿਹੜਾ ਮੀਂਹ ਪਏ ਨੂੰ ਬਹੁਤ ਚਿਰ ਹੋ ਗਿਆ, ਉਹਦੇ ਵਾਸਤੇ ਆਪਾਂ ਕੀ ਪ੍ਰਬੰਧ ਕਰ ਸਕਦੇ ਹਾਂ, ਤੀਜਾ ਆਪਾਂ ਸੰਵੇਦਨਸ਼ੀਲ, ਘੱਟ ਸਹਿਣਸ਼ੀਲ ਅਤੇ ਬਹੁਤ ਸਹਿਣਸ਼ੀਲ ਇਹ ਕਿਹੜੇ ਬੂਟੇ ਹੁੰਦੇ ਹਨ, ਇਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਸਰਦੀਆਂ ਦਾ ਮੌਸਮ ਬਹੁਤ ਸਾਰੇ ਬਾਗ ਪ੍ਰਬੰਧਨ ਕਾਰਜਾਂ ਨੂੰ ਕਰਨ ਦਾ ਮੁੱਖ ਸਮਾਂ ਹੁੰਦਾ ਹੈ, ਕਿਉਂਕਿ ਇਸ ਸਮੇਂ ਦੌਰਾਨ ਬੂਟੇ ਘੱਟ ਕਿਰਿਆਸ਼ੀਲ ਅਵਸਥਾ ਵਿੱਚ ਰਹਿੰਦੇ ਹਨ ਜਾਂ ਪੱਤਝੜ ਵਾਲੇ ਬੂਟੇ ਸਿਥਲ ਅਵਸਥਾ ਵਿੱਚ ਹੁੰਦੇ ਹਨ। ਫਲਾਂ ਦੇ ਛੋਟੇ ਬੂਟਿਆਂ ਨੂੰ ਕੋਹਰੇ ਤੋਂ ਬਚਾਉਣ ਦੀ ਲੋੜ ਪੈਂਦੀ ਹੈ ਅਤੇ ਇਸ ਦਾ ਪ੍ਰਭਾਵ ਫਲਾਂ ਦੀਆਂ ਕਿਸਮਾਂ, ਵਿਕਾਸ ਦੇ ਪੜਾਅ, ਬੂਟਿਆਂ ਦੀ ਉਮਰ, ਬਾਗਾਂ ਦੀ ਦਿਸ਼ਾ ਅਤੇ ਮਿੱਟੀ ਦੀ ਕਿਸਮ ਤੇ ਨਿਰਭਰ ਕਰਦਾ ਹੈ। ਕਈ ਫਲ ਜਿਵੇਂ ਕਿ ਅੰਬ, ਲੀਚੀ, ਪਪੀਤਾ ਆਦਿ ਦੇ ਛੋਟੇ ਬੂਟੇ ਠੰਡ ਪ੍ਰਤੀ ਸੰਵੇਦਨਸ਼ੀਲ ਹੁੰਦੇ ਹਨ ਅਤੇ ਘੱਟ ਤੋਂ ਘੱਟ 3 ਤੋਂ 4 ਸਾਲਾਂ ਲਈ ਠੰਡ ਅਤੇ ਕੋਹਰੇ ਤੋਂ ਬਚਾਉਣਾ ਪੈਂਦਾ ਹੈ। ਮੌਸਮੀ ਤਬਦੀਲੀ ਕਾਰਨ ਨੀਵੀਂ ਪਹਾੜੀ ਇਲਾਕਿਆਂ ਦੇ ਨਾਲ ਨਾਲ ਮੈਦਾਨੀ ਖੇਤਰਾਂ ਵਿੱਚ ਠੰਡ ਦਾ ਪ੍ਰਭਾਵ ਵੱਧ ਰਿਹਾ ਹੈ। ਛੋਟੇ ਬੂਟਿਆਂ ਨੂੰ ਸਰਕੰਡਾ, ਘਾਹ, ਮੱਕੀ, ਬਾਜਰੇ ਅਤੇ ਝੋਨੇ ਦੀ ਪਰਾਲੀ, ਪਲਾਸਟਿਕ ਦੀਆਂ ਚਾਦਰਾਂ ਅਤੇ ਸ਼ੇਡ ਨੈੱਟ ਨਾਲ ਕੁੱਲੀਆਂ ਬਣਾ ਕੇ ਢੱਕ ਦਿਓ। ਇਹ ਸਭ ਤੋਂ ਸਸਤਾ ਅਤੇ ਆਸਾਨ ਤਰੀਕਾ ਹੈ। ਦੱਖਣ ਪੂਰਬ ਵਾਲੇ ਪਾਸੇ ਨੂੰ ਖੁੱਲ੍ਹਾ ਰੱਖੋ ਤਾਂ ਜੋ ਸੂਰਜ ਦੀ ਰੋਸ਼ਨੀ ਅੰਦਰ ਜਾ ਸਕੇ। ਉੱਤਰੀ ਅਤੇ ਉੱਤਰੀ ਪੱਛਮੀ ਠੰਡ ਤੋਂ ਬਚਣ ਲਈ ਹਵਾ ਰੋਕੂ ਬਾੜ ਵੀ ਆਪਾਂ ਲਾ ਸਕਦੇ ਹਾਂ। ਬਾਗਾਂ ਦੀ ਹਲਕੀ ਸਿੰਚਾਈ ਆਮ ਤੌਰ ਤੇ ਕੋਹਰੇ ਦੇ ਅਸਰ ਨੂੰ ਘੱਟ ਕਰਨ ਲਈ ਸਹਾਈ ਹੁੰਦੀ ਹੈ। ਉੱਤਰੀ ਭਾਰਤ ਵਿੱਚ ਉੱਗਣ ਵਾਲੇ ਫਲਦਾਰ ਪੌਦਿਆਂ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਤਿੰਨ ਸ਼੍ਰੇਣੀਆਂ ਦੇ ਵਿੱਚ ਵੰਡਿਆ ਗਿਆ ਹੈ: ਸੰਵੇਦਨਸ਼ੀਲ ਅੰਬ, ਪਪੀਤਾ, ਲੀਚੀ, ਕੇਲਾ। ਘੱਟ ਸਹਿਣਸ਼ੀਲ ਨਿੰਬੂ ਜਾਤੀ, ਲੋਕਾਟ, ਅਮਰੂਦ, ਬੇਰ, ਅਨਾਰ, ਆਂਵਲਾ। ਬਹੁਤ ਸੰਵੇਦਨਸ਼ੀਲ ਆੜੂ, ਅਲੂਚਾ, ਨਾਖ, ਅੰਗੂਰ, ਫਾਲਸਾ, ਕਰੌਂਦਾ ਆਦਿ ਨੂੰ ਇਹਨਾਂ ਸ਼੍ਰੇਣੀਆਂ ਵਿੱਚ ਰੱਖਿਆ ਗਿਆ ਹੈ। ਬਾਕੀ ਜੋ ਆਪਾਂ ਗੱਲਬਾਤ ਕਰਨੀ ਸੀ ਵੀ ਆਪਣੇ ਪਿੰਡਾਂ ਦੇ ਵਿੱਚ ਮੀਂਹ ਪਏ ਨੂੰ ਬਹੁਤ ਚਿਰ ਹੋ ਗਿਆ ਤੇ ਜਿਹੜੇ ਆਪਣੇ ਬੂਟੇ ਹੈ, ਉਹਨਾਂ ਦੇ ਪੱਤਿਆਂ ਦੇ ਉੱਪਰ ਮਿੱਟੀ ਧੂੜ ਜੰਮ ਚੁੱਕੀ ਹੈ ਤੇ ਉਹਨਾਂ ਨੂੰ ਆਪਾਂ 10 ਤੋਂ 15 ਦਿਨਾਂ ਦੇ ਵਿੱਚ ਬਾਅਦ ਆਪਾਂ ਜਾਂ ਤਾਂ ਆਪਣੀ ਮੋਟਰ ਦੇ ਨਾਲ ਉਹਨਾਂ ਤੇ ਪਾਣੀ ਛਿੜਕਦੇ ਰਹੀਏ, ਨਵ੍ਹਾਉਂਦੇ ਰਹੀਏ ਤੇ ਜਾਂ ਆਪਾਂ ਆਪਣੀ ਜੋ ਢੋਲੀ ਹੁੰਦੀ ਹੈ, ਉਹਦੇ ਨਾਲ ਪਾਣੀ ਛਿੜਕ ਕੇ ਸਮੇਂ-ਸਮੇਂ ਤੇ ਉਹਨਾਂ ਦੀ ਧੂੜ ਮਿੱਟੀ ਹਟਾਉਂਦੇ ਰਹੀਏ, ਕਿਉਂਕਿ ਬੂਟਿਆਂ ਨੇ ਆਪਣੇ ਪੱਤਿਆਂ ਦੇ ਰਾਹੀਂ ਖੁਰਾਕ ਹਵਾ ਅਤੇ ਸੂਰਜ ਤੋਂ ਲੈਣੀ ਹੁੰਦੀ ਹੈ। ਉਹ ਜਦੋਂ ਪੱਤਿਆਂ ਦੇ ਉੱਪਰ ਧੂੜ ਮਿੱਟੀ ਜੰਮੀ ਹੁੰਦੀ ਹੈ, ਉਹ ਪੂਰੀ ਸਮਰੱਥਾ ਦੇ ਨਾਲ ਆਪਣੀ ਖੁਰਾਕ ਨਹੀਂ ਬਣਾ ਸਕਦਾ। ਇਸ ਲਈ ਆਪਾਂ ਸਮੇਂ-ਸਮੇਂ ਤੇ ਬੂਟਿਆਂ ਵੱਲ ਧਿਆਨ ਦਿੰਦੇ ਰਹੀਏ। ਦੂਜਾ, ਜਿਹੜੇ ਖਾਦ ਪ੍ਰਬੰਧ ਹੈ, ਉਹ ਦਸੰਬਰ ਦੇ ਵਿੱਚ ਕਿਹੜੇ ਬੂਟਿਆਂ ਨੂੰ ਆਪਾਂ ਕਿਹੜੀਆਂ ਖਾਦਾਂ ਪਾ ਸਕਦੇ ਹਾਂ, ਉਹਦੇ ਬਾਰੇ ਵੀ ਅਗਲੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਜੇਕਰ ਕੋਈ ਗੱਲਬਾਤ ਦੱਸਣ ਕੰਨੀਓਂ ਰਹਿ ਗਈ ਤਾਂ ਤੁਸੀਂ ਆਪਣੀ ਗੱਲ ਕਮੈਂਟ ਰਾਹੀਂ ਪੁੱਛ ਸਕਦੇ ਹੋ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।